ਲਹਿਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਢਾਂਚਾ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ। ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਭੰਗ ਹੋ ਸਕਦਾ ਹੈ। ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੀ ਵੱਡੀ ਬੈਠਕ ਹੋਣ ਜਾ ਰਹੀ ਹੈ। ਬੈਠਕ ਦੇ ਬਾਅਦ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਅਕਾਲੀ ਦਲ ਸੁਧਾਰ ਲਹਿਰ ਦੀ ਬੈਠਕ ਹੈ ਅੰਮ੍ਰਿਤਸਰ ਦੇ ਵਿੱਚ, ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਢਾਂਚਾ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ, ਕਿਉਂਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਗਈ ਤਾਂ ਉਦੋਂ ਬਾਗੀ ਧੜੇ ਨੂੰ ਇਹ ਵੀ ਹਦਾਇਤਾਂ ਕੀਤੀਆਂ ਗਈਆਂ ਕਿ ਹੁਣ ਇਹ ਜਿਹੜੇ ਆਪੋ ਆਪਣੇ ਧੜੇ ਆ ਇਹ ਸਮੇਟ ਲਏ ਜਾਣ, ਇਕੱਠੇ ਕਰ ਲਏ ਜਾਣ, ਤਾਂ ਇੱਕ ਵਾਰੀ ਫੇਰ ਇਕਜੁੱਟ ਹੋ ਕੇ ਸੇਵਾ ਕੀਤੀ ਜਾਵੇ। ਤਾਂ ਉਹ ਇਹ ਵੀ ਕਿਹਾ ਜਾ ਰਿਹਾ ਕਿ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਨੂੰ ਹੁਣ ਜਿਹੜੇ ਆਗੂ ਨੇ ਉਹ ਤਿਆਰ ਬਰ ਤਿਆਰ ਨੇ, ਕਿਉਂਕਿ ਇੱਕ ਨਸੀਹਤ ਵੀ ਦਿੱਤੀ ਗਈ ਹੈ ਕਿ ਪੰਥ ਖਤਰੇ ਦੇ ਵਿੱਚ ਹੈ ਤੇ ਤੁਸੀਂ ਆਪੋ ਆਪਣੇ ਧੜੇ ਬਣਾਏ ਕੋਈ ਨੇ, ਤਾਂ ਇਹ ਜਿਹੜੇ ਧੜੇ ਨੇ ਉਹ ਸਮੇਟ ਲਏ ਜਾਣ, ਇਹ ਬਾਗੀ ਧੜੇ ਨੂੰ ਕਿਹਾ ਗਿਆ ਸੀ। ਤਾਂ ਇਸ ਕਰਕੇ ਬਾਗੀ ਧੜਾ ਜਿਹੜਾ ਹੈ, ਜਿਸ ਨੂੰ ਅਕਾਲੀ ਦਲ ਸੁਧਾਰ ਲਹਿਰ ਕਿਹਾ ਜਾਂਦਾ ਹੈ, ਉਹ ਅੱਜ ਮੀਟਿੰਗ ਕਰੇਗਾ। ਅੰਮ੍ਰਿਤਸਰ ਦੇ ਵਿੱਚ ਅੱਜ ਇੱਕ ਵੱਡੀ ਬੈਠਕ ਮੰਨੀ ਜਾ ਰਹੀ ਹੈ ਔਰ ਬੈਠਕ ਤੋਂ ਬਾਅਦ ਦੇ ਵਿੱਚ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੋ ਸਕਦਾ ਹੈ। ਅਕਾਲੀ ਦਲ ਦੇ ਬਾਗੀ ਧੜੇ ਨੇ ਇਹ ਸੁਧਾਰ ਲਹਿਰ ਖੜੀ ਕੀਤੀ ਸੀ, ਉਸ ਤੋਂ ਬਾਅਦ ਨਿਕਲ ਕੇ ਹੀ ਮਾਫੀ ਜਿਹੜੀ ਆਪਣੀ ਲਿਖੀ ਅਰਜੀ ਜਿਹੜੀ ਉਹ ਅਕਾਲ ਤਖਤ ਸਾਹਿਬ ਤੇ ਦਿੱਤੀ ਗਈ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਹੁਣਾਂ ਨੂੰ ਵੀ ਕਿਹਾ ਗਿਆ ਕਿ ਉਹ ਵੀ ਮਾਫੀ ਮੰਗਣ, ਉਹ ਵੀ ਗੁਨਾਹ ਦੇ ਭਾਗੀਦਾਰ ਨੇ। ਤਾਂ ਉਸ ਤੋਂ ਬਾਅਦ ਹੀ ਇਹ ਸਾਰੀ ਚੀਜ਼ ਦੁਬਾਰਾ ਚਰਚਾ ਦੇ ਵਿੱਚ ਆਈ, ਦੁਬਾਰਾ ਇੱਕ ਮੁੱਦਾ ਬਣ ਗਈ ਤੇ ਉਸ ਤੋਂ ਬਾਅਦ ਇਸ ਚੀਜ਼ ਦਾ ਵਿਵਾਦ ਵੀ ਕਾਫੀ ਹੋਇਆ। ਕਈ ਬਾਗੀ ਆਗੂ ਅਕਾਲੀ ਦਲ ਦੇ ਵਿੱਚ ਵਾਪਸੀ ਨੂੰ ਹੁਣ ਤਿਆਰ ਨੇ। ਕੱਲ ਅਸੀਂ ਗੱਲ ਕਰ ਲਈਏ ਤਾਂ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਹੁਣੀ ਜਿੱਥੇ ਆਪਣੀ ਸੇਵਾ ਨਿਭਾ ਰਹੇ ਸੀ, ਉੱਥੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਜੁੜੇ ਨੇ ਸਿਕੰਦਰ ਸਿੰਘ ਮਲੂਕਾ ਵੀ ਸੁਖਬੀਰ ਬਾਦਲ ਦੇ ਨਾਲ ਨਜ਼ਰ ਆਏ ਨੇ ਔਰ ਉਹਨਾਂ ਨੇ ਉੱਥੇ ਮੀਡੀਆ ਦੇ ਮੁਖਾਤਬ ਹੋ ਕੇ ਵੀ ਕਿਹਾ ਸੀਗਾ ਕਿ ਕਈ ਵਖਰੇਵੇਂ ਹੋ ਜਾਂਦੇ ਨੇ ਪਾਰਟੀਆਂ ਦੇ ਵਿੱਚ, ਆਪਸੀ ਮਤਭੇਦ ਸੋਚ ਨੂੰ ਲੈ ਕੇ, ਵਿਚਾਰ ਨੂੰ ਲੈ ਕੇ ਹੋ ਜਾਂਦੇ ਨੇ, ਪਰ ਜਦੋਂ ਅਕਾਲ ਤਖਤ ਸਾਹਿਬ ਹੁਕਮ ਕਰ ਦਵੇ ਤੇ ਉਹਦੇ ਅੱਗੇ ਵਖਰੇਵੇਂ ਬਹੁਤ ਛੋਟੇ ਹੋ ਜਾਂਦੇ ਨੇ। ਇਹ ਸਿਕੰਦਰ ਸਿੰਘ ਮਲੂਕਾ ਹੁਣਾਂ ਦਾ ਕੱਲ ਬਿਆਨ ਸੀ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਵਖਰੇਵੇਂ ਜਿਹੜੇ ਨੇ, ਜਿਹੜੇ ਬੰਦਿਆਂ ਦੇ ਵਖਰੇਵੇਂ ਨੇ, ਆਗੂਆਂ ਦੇ ਵਖਰੇਵੇਂ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਬਹੁਤ ਛੋਟੇ ਨੇ, ਇਸ ਕਰਕੇ ਉਤੋਂ ਇਕੱਠੇ ਹੋਣ ਦੀ ਤਾੜਨਾ ਦਿੱਤੀ ਗਈ ਹੈ, ਤਾਂ ਜ਼ਰੂਰ ਅਸੀਂ ਉੱਤੇ ਅਮਲ ਕਰਾਂਗੇ। ਕੱਲ ਸਿਕੰਦਰ ਸਿੰਘ ਮਲੂਕਾ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਨਜ਼ਰ ਆਏ ਸੀ, ਜਿੱਥੇ ਉਹ ਸੇਵਾ ਆਪਣੀ ਪੂਰੀ ਕਰ ਰਹੇ ਸੀਗੇ। ਔਰ ਢੀਂਡਸਾ ਵੀ ਨਵੇਂ ਪ੍ਰਧਾਨ ਨੂੰ ਕਬੂਲਣ ਦਾ ਐਲਾਨ ਕਰ ਚੁੱਕੇ ਨੇ। ਕੱਲ ਢੀਂਡਸਾ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ, ਉਹਨਾਂ ਵੀ ਕਿਹਾ ਕਿ ਸਾਨੂੰ ਇਸ ਦੇ ਵਿੱਚ ਕੋਈ ਵੀ, ਸਾਡੇ ਵੱਲੋਂ ਕੋਈ ਵੀ ਦਿੱਕਤ ਨਹੀਂ ਹੈ, ਅਸੀਂ ਨਵੇਂ ਪ੍ਰਧਾਨ ਨੂੰ ਕਬੂਲਣ ਲਈ ਤਿਆਰ ਆ, ਅਸੀਂ ਨਵਾਂ ਪ੍ਰਧਾਨ ਜਿਹੜਾ ਵੀ ਹੋਊਗਾ ਉਸ ਨੂੰ ਅਸੀਂ ਕਬੂਲ ਲਵਾਂਗੇ। ਤਾਂ ਅਕਾਲੀ ਦਲ ਸੁਧਾਰ ਲਹਿਰ ਨੂੰ ਲੈ ਕੇ ਵੱਡੀ ਖਬਰ ਹੈ ਕਿ ਹੁਣ ਸਮੇਟਣ ਦੀ ਤਿਆਰੀ ਹੋ ਸਕਦੀ ਹੈ। ਅੱਜ ਮੀਟਿੰਗ ਹੈ, ਬੈਠਕ ਰੱਖੀ ਗਈ ਅੰਮ੍ਰਿਤਸਰ ਦੇ ਵਿੱਚ। ਬੈਠਕ ਤੋਂ ਬਾਅਦ ਦੇ ਵਿੱਚ ਢਾਂਚਾ ਜਿਹੜਾ ਆ ਅਕਾਲੀ ਦਲ ਸੁਧਾਰ ਲਹਿਰ ਦਾ ਭੰਗ ਹੋ ਸਕਦਾ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਾੜਨਾ ਵੀ ਕੀਤੀ ਗਈ ਕਿ ਪੰਥ ਖਤਰੇ 'ਚ ਹੈ, ਤਾਂ ਇਹ ਆਪਣੇ ਧੜੇ ਜਿਹੜੇ ਆ ਉਹ ਇਕੱਠੇ ਕਰ ਲਏ ਜਾਣ, ਕੋਈ ਬਾਗੀ, ਕੋਈ ਦਾਗੀ, ਕੋਈ ਇਹ ਧੜਾ, ਤਾਂ ਇਹ ਸਾਰੇ ਧੜੇ ਜਿਹੜੇ ਆ ਉਹ ਇਕੱਠੇ ਹੋ ਜਾਣ, ਇਹ ਧੜੇ ਧੁੜੇ ਹੁਣ ਛੱਡ ਦਿੱਤੇ ਜਾਣ, ਇਹਨਾਂ ਨੂੰ ਸਮੇਟ ਲਿਆ ਜਾਵੇ। ਇਹ ਤਾੜਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਦੇ ਵੱਲੋਂ ਕੀਤੀ ਗਈ ਸੀ, ਤੋਂ ਇਸ ਕਰਕੇ ਉਸ ਨੂੰ ਵਿਚਾਰਿਆ ਜਾ ਸਕਦਾ ਹੈ। ਬੈਠਕ ਕੀਤੀ ਜਾ ਰਹੀ ਹੈ ਤੇ ਬੈਠਕ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ ਭੰਗ ਹੋ ਸਕਦਾ ਹੈ।